ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ Shaveta Bhardwaj। ਅੱਜ ਮੈਂ ਇੱਕ ਬੜੇ ਹੀ ਸੋਹਣੇ ਔਰ ਬੜੇ ਇੰਟਰਸਟਿੰਗ ਟੌਪਿਕ ਤੇ ਗੱਲ ਕਰਨੀ ਹੈ, ਲਾਅ ਆਫ ਮੈਨੀਫੈਸਟੇਸ਼ਨ। ਚੀਜ਼ਾਂ ਕਿਹੜੇ ਲੋਕ ਹੈ ਜਿਹੜੇ ਸੋਚਦੇ ਹੈ ਔਰ ਉਹ ਚੀਜ਼ਾਂ ਨੂੰ ਪਾ ਲੈਂਦੇ ਹੈ। ਤੁਸੀਂ ਆਪਣੇ ਆਸ-ਪਾਸ ਬਹੁਤ ਲੋਕਾਂ ਨੂੰ ਦੇਖਿਆ ਹੋਣਾ, ਸਕਸੈਸ ਹੈ, ਚਾਹੇ ਪੈਸਾ ਹੈ, ਚਾਹੇ ਰਿਸ਼ਤੇ ਹੈ, ਉਹਨਾਂ ਦੀ ਲਾਈਫ 'ਚ ਸਭ ਕੁਝ ਬਹੁਤ ਸੋਹਣਾ ਚੱਲ ਰਿਹਾ ਹੁੰਦਾ ਹੈ ਔਰ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਇਹਨਾਂ ਨੂੰ ਕਿੱਦਾਂ ਮਿਲ ਗਈਆਂ ਇਹ ਚੀਜ਼ਾਂ, ਸਾਨੂੰ ਕਿਉਂ ਨਹੀਂ ਮਿਲਦੀਆਂ। ਜੇ ਤੁਸੀਂ ਧਿਆਨ ਨਾਲ ਦੇਖੋਗੇ ਨਾ, ਤਾਂ ਉਹਨਾਂ ਦੇ ਪਰਸਨੈਲਿਟੀ ਦੇ ਵਿੱਚ ਜਾਂ ਉਹਨਾਂ ਦੇ ਵਿਵਹਾਰ ਦੇ ਵਿੱਚ ਕੁਝ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਕਾਰਨ ਉਹਨਾਂ ਨੂੰ ਉਹ ਚੀਜ਼ਾਂ ਮਿਲੀਆਂ ਹੁੰਦੀਆਂ। ਹੁਣ ਉਹ ਕੁਐਸਚਨ ਆਉਂਦਾ ਹੈ ਕਿ ਉਹ ਕਿਹੜੀਆਂ ਚੀਜ਼ਾਂ ਹੈ। ਉਹ ਚੀਜ਼ਾਂ ਇੱਕ ਵਿਚਾਰ ਹੁੰਦੇ ਹੈ, ਜਿਹਨੂੰ ਸੋਚ ਵੀ ਅਸੀਂ ਕਹਿ ਲੈਂਦੇ ਹਾਂ, ਸੋਚ ਤੇ ਦੂਜਾ ਸ਼ਬਦ। ਅਸੀਂ ਕਿਹੜੇ ਸ਼ਬਦ ਯੂਜ਼ ਕਰਦੇ ਹਾਂ ਆਪਣੇ ਵਿਚਾਰਾਂ ਲਈ ਔਰ ਕਿਹੜੇ ਸੋਚ ਹੈਗੀ ਹੈ ਸਾਡੇ ਉਹਨਾਂ ਚੀਜ਼ਾਂ ਨੂੰ ਪਾਉਣ ਲਈ। ਸਪੋਜ਼ ਕੋਈ ਬੰਦਾ ਹੈ ਜਿਹੜਾ ਬਹੁਤ ਕਰੋੜੋਂ ਰੁਪਏ ਕਮਾਉਣਾ ਚਾਹੁੰਦਾ ਹੈ ਔਰ ਕਹਿੰਦਾ ਹਮੇਸ਼ਾ ਆਪਣੇ ਆਪ ਨੂੰ ਇਹੀ ਰਹਿੰਦਾ, ਮੈਂ ਤਾਂ ਬਹੁਤ ਨਲਾਇਕ ਹਾਂ, ਬਹੁਤ ਨਲਾਇਕ ਹਾਂ। ਉਹ ਮੈਨੀਫੈਸਟੇਸ਼ਨ ਦੇ ਪੂਰੇ ਲਾਅ ਫੋਲੋ ਫੋਲੋ ਕਰ ਰਿਹਾ ਵੈ, ਬਟ ਕਹਿੰਦਾ ਰੋਜ਼ ਇਹੀ ਰਹਿੰਦਾ ਹੈ ਕਿ ਨਹੀਂ, ਮੈਂ ਹੈ ਤਾਂ ਬੜਾ ਨਲਾਇਕ, ਪਰ ਮੈਂ ਚਾਹੁੰਦਾ ਹੈ ਕਰੋੜਪਤੀ ਬਣ ਜਾਵਾਂ। ਤੁਸੀਂ ਆਪ ਦੱਸੋ, ਉਹ ਕਦੀ ਬਣ ਪਾਏਗਾ? ਮੈਨੀਫੈਸਟੇਸ਼ਨ ਦਾ ਲਾਅ ਹੈ ਔਰ ਉਹ ਲਾਅ ਨੂੰ ਬੜੇ ਧਿਆਨ ਨਾਲ ਸਮਝਣ ਦੀ ਜ਼ਰੂਰਤ ਹੈ। ਜੇ ਤੁਸੀਂ ਇਹ ਸਮਝ ਲਿਆ, ਕੋਈ ਵੀ ਚੀਜ਼, ਜਿਹਨੂੰ ਕਹਿੰਦੇ ਆ ਨਾ ਜਾਦੂ, ਦੂਰ ਨਹੀਂ ਹੈ ਲਾਈਫ 'ਚ। ਬੜਾ ਆਸਾਨ ਹੈ ਲਾਈਫ 'ਚ ਮੈਜਿਕ ਕ੍ਰੀਏਟ ਕਰਨਾ, ਆਸਾਨ ਹੈ ਲਾਈਫ ਦੇ ਵਿੱਚ ਉਹੀ ਵੱਡੀਆਂ ਚੀਜ਼ਾਂ ਜਿਨ੍ਹਾਂ ਨੂੰ ਤੁਸੀਂ ਦੂਜਿਆਂ ਦੀਆਂ ਨੂੰ ਦੇਖ ਕੇ ਖੁਸ਼ ਹੋ ਰਹੇ ਹੋ ਨਾ, ਉਹਨਾਂ ਚੀਜ਼ਾਂ ਨੂੰ ਆਪਣੀ ਲਾਈਫ ਵਿੱਚ ਲੈ ਕੇ ਆਉਣਾ। ਮੈਂ ਪੰਜ ਟਿਪਸ ਸ਼ੇਅਰ ਕਰੂੰਗੀ। ਜੇ ਤੁਸੀਂ ਇਹ ਪੰਜ ਚੀਜ਼ਾਂ ਕਰ ਲਈਆਂ manifest ਕਰਨ ਲਈ, ਤਾਂ ਜੋ ਚੀਜ਼ ਤੁਸੀਂ ਲਾਈਫ 'ਚ ਪਾਣਾ ਚਾਹੁੰਦੇ ਹੋ, ਉਹ ਸ਼ਾਇਦ ਉਹ ਉਨੀ ਮੁਸ਼ਕਿਲ ਨਹੀਂ ਹੈ ਜਿੰਨੀ ਲੱਗ ਰਹੀ ਹੈ। ਜਾਂ ਕਈ ਵਾਰੀ ਤੁਹਾਨੂੰ ਮੈਨੀਫੈਸਟੇਸ਼ਨ ਦਾ ਪਤਾ ਵੀ ਹੁੰਦਾ ਹੈ, ਅਸੀਂ ਬੜਾ ਕੁਝ ਸੁਣਿਆ ਇੰਟਰਨੈਟ ਦੇ, ਅੱਜ ਕੱਲ੍ਹ ਕੁਛ ਲੋਕ ਕਲੇਮ ਕਰ ਰਹੇ ਹੈ ਕਿ ਜੀ ਮੈਨੀਫੈਸਟੇਸ਼ਨ ਤੁਸੀਂ ਇੱਦਾਂ ਇੱਦਾਂ ਕਰੋ, ਤੁਸੀਂ ਕੁਛ ਵੀ ਪਾ ਸਕਦੇ ਹੋ, ਔਰ ਇੱਕ ਇੱਦਾਂ ਦਾ ਵੀ ਗਰੁੱਪ ਹੈ ਜਿਹੜਾ ਕਹੇਗਾ ਇਹਦੇ ਨਾਲ ਕੁਛ ਨਹੀਂ ਹੁੰਦਾ। ਬਹੁਤ ਤਰ੍ਹਾਂ ਤਰ੍ਹਾਂ ਦੇ ਵੀਡੀਓਜ਼ ਵਾਇਰਲ ਵੀ ਹੁੰਦੇ ਆ, ਬਹੁਤ ਤਰ੍ਹਾਂ ਤਰ੍ਹਾਂ ਦੇ ਸੋਚ ਵਿਚਾਰ ਆਉਂਦੇ ਆ। ਮੈਂ ਬਲੀਵਰ ਹਾਂ, ਮੈਂ ਹਰ ਚੀਜ਼ 'ਚ ਵਿਸ਼ਵਾਸ ਕਰਨ ਵਾਲਿਆਂ ਚੋਂ ਹਾਂ। ਮੈਂ ਤੁਹਾਨੂੰ ਵੀ ਵਿਸ਼ਵਾਸ ਕਰਨਾ ਹੀ ਸਿਖਾਉਂਗੀ। ਜੇ ਮੈਨੀਫੈਸਟੇਸ਼ਨ ਦਾ ਕੋਈ ਲਾਅ ਹੈ ਔਰ ਉਹਦੇ ਨਾਲ ਕੋਈ ਕਲੇਮ ਕਰਦਾ ਹੈ, ਕੋਈ ਥਿਅਰੀ ਕਹਿੰਦੀ ਹੈ ਕਿ ਪਾਇਆ ਜਾ ਸਕਦਾ, ਤਾਂ ਟਰਾਈ ਕਰਨ 'ਚ ਕੀ ਹਰਜ਼ ਹੈ? ਔਰ ਇਹ ਟਰਾਈ ਕਰਨ 'ਚ ਫਾਇਦਾ ਇਹ ਹੈ ਕਿ ਤੁਸੀਂ ਉਹਨੂੰ manifest ਕਰਨ ਦੇ ਰਸਤੇ ਦੇ ਵਿੱਚ ਤੁਸੀਂ ਆਪ ਆਪਣੀ ਪਰਸਨੈਲਿਟੀ ਨੂੰ ਬਹੁਤ ਬਿਹਤਰ ਕਰ ਲਓਗੇ। ਹੁਣ ਉਹ ਕਿਹੜੇ ਪੰਜ ਲਾਅ ਹੈ ਜਿਨ੍ਹਾਂ ਨੂੰ ਅਸੀਂ ਪ੍ਰੈਕਟਿਸ ਕਰਕੇ, ਸਿੰਪਲ ਲਾਜ਼ ਹੈ, ਬੜੀਆਂ ਸਿੰਪਲ ਸਿੰਪਲ ਚੀਜ਼ਾਂ ਹੈ ਜਿਹਨੂੰ ਪ੍ਰੈਕਟਿਸ ਕਰਕੇ ਤੁਸੀਂ ਜੋ ਚਾਹੋ ਆਪਣੀ ਲਾਈਫ 'ਚ ਪਾ ਸਕਦੇ ਹੋ। ਸਭ ਤੋਂ ਪਹਿਲਾਂ ਹੈ ਕੀਪ ਵਿਜ਼ੂਅਲਾਈਜ਼ਿੰਗ। ਜੋ ਵੀ ਤੁਸੀਂ manifest ਕਰਨਾ ਚਾਹੁੰਦੇ ਹੋ, ਉਹਨੂੰ ਰੋਜ਼ ਵਿਜ਼ੂਅਲਾਈਜ਼ ਕਰਨਾ ਹੈ, ਇੱਕ ਗੋਲ ਬਣਾ ਲੈਣਾ ਹੈ। ਸਭ ਤੋਂ ਸੋਹਣਾ ਟਾਈਮ ਹੈ ਜਿਹੜਾ ਵਿਜ਼ੂਅਲਾਈਜ਼ੇਸ਼ਨ ਲਈ ਹੈ, ਜਦੋਂ ਤੁਸੀਂ ਸਵੇਰੇ ਨੀਂਦ ਤੁਹਾਡੀ ਖੁੱਲ੍ਹ ਜਾਂਦੀ ਹੈ, ਪਰ ਤੁਸੀਂ ਬੈੱਡ 'ਤੇ ਹਾਲੇ ਲੇਟੇ ਹੋਏ ਹੋ। ਤੁਹਾਡੀ ਜਦੋਂ ਉਦੋਂ ਐਨਰਜੀ ਹੁੰਦੀ ਹੈ ਨਾ, ਜਿਹਨੂੰ ਕਹਿੰਦੇ ਅੰਮ੍ਰਿਤ ਵੇਲੇ ਦੀ, ਚਾਹੇ ਤੁਸੀਂ ਕਈ ਵਾਰੀ ਦਿਨ 'ਚ ਲੇਟ ਵੀ ਉੱਠੋ, ਪਰ ਜਦੋਂ ਤੁਸੀਂ ਉੱਠਦੇ ਹੋ ਉਦੋਂ ਤੁਹਾਡੀ ਐਨਰਜੀ ਬੜੀ ਸਟਲ ਐਨਰਜੀ ਹੁੰਦੀ ਹੈ। ਤੁਸੀਂ ਉਸ ਐਨਰਜੀ ਨੂੰ ਯੂਜ਼ ਕਰ ਸਕਦੇ ਹੋ ਆਪਣੀ ਲਾਈਫ 'ਚ ਕੁਛ ਵੀ ਅਟਰੈਕਟ ਕਰਨ ਲਈ। ਉਦੋਂ ਅੱਖਾਂ ਤਾਂ ਬੰਦ ਹੈ ਹੀ ਹੈ, ਵਿਜ਼ੂਅਲਾਈਜ਼ ਕਰੋ ਤੁਸੀਂ ਕੀ ਚਾਹੁੰਦੇ ਹੋ। ਸਪੋਜ਼ ਤੁਸੀਂ ਕੋਈ ਬਹੁਤ ਚੰਗੀ ਨੌਕਰੀ ਚਾਹੁੰਦੇ ਹੋ, ਤਾਂ ਵਿਜ਼ੂਅਲਾਈਜ਼ ਕਰੋ ਕਿ ਮੈਂ ਇੱਕ ਇੱਦਾਂ ਦੇ ਵੱਡੇ ਆਫਿਸ 'ਚ ਬੈਠਾ ਹਾਂ, ਉਸ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਹਾਂ ਔਰ ਉੱਥੇ ਮੇਰੇ ਇੱਦਾਂ ਦਾ ਮਾਹੌਲ ਹੈ ਔਰ ਉਹ ਕਰਕੇ ਮੈਨੂੰ ਇੱਦਾਂ ਦਾ ਫੀਲ ਹੋ ਰਿਹਾ ਹੈ। ਜਦੋਂ ਤੁਸੀਂ ਰੋਜ਼ ਉਸ ਵੇਲੇ ਵਿਜ਼ੂਅਲਾਈਜ਼ ਕਰੋਗੇ, ਤੁਸੀਂ ਆਪਣੇ ਸਬਕੌਂਸ਼ੀਅਸ ਔਰ ਕੌਂਸ਼ੀਅਸ ਮਾਈਂਡ ਨੂੰ ਇੱਕ ਮੈਸੇਜ ਦੇ ਰਹੇ ਹੋ, ਇੱਕ ਸੀਡ ਪਾ ਰਹੇ ਹੋ ਕਿ ਮੈਨੂੰ ਇਹ ਲਾਈਫ ਦੇ ਵਿੱਚ ਚਾਹੀਦਾ। ਇਹ ਹੈ ਸਭ ਤੋਂ ਪਹਿਲਾ ਸਟੈਪ। ਹੁਣ ਦੂਜਾ ਸਟੈਪ ਹੈ ਕਿ ਤੁਸੀਂ ਪਹਿਲੇ ਸਟੈਪ ਦੇ ਵਿੱਚ ਬੀਜ ਤਾਂ ਬੋ ਦਿੱਤਾ, ਹੁਣ ਜਿਹੜਾ ਬੀਜ ਬੋਇਆ ਹੈ, ਜੇ ਤੁਸੀਂ ਉਹਨੂੰ ਰੋਜ਼ ਖੋਦ ਕੇ ਚੈੱਕ ਕਰਨ ਲੱਗ ਪਾਓਗੇ ਕਿ ਇਹਦੇ ਵਿੱਚੋਂ ਕੁਛ ਨਿਕਲਿਆ ਕਿ ਨਹੀਂ ਨਿਕਲਿਆ, ਤਾਂ ਉਹ ਵੱਡਾ ਨਹੀਂ ਹੋ ਪਾਏਗਾ ਨਾ। ਤਾਂ ਉਸੇ ਤਰੀਕੇ ਨਾਲ ਉਹਨੂੰ ਬੀਜ ਨੂੰ ਇੱਕ ਵਧਣ ਲਈ ਜਾਂ ਇੱਕ ਪੇੜ ਜਾਂ ਅੱਗੇ ਫਲਦਾਰ ਪੇੜ ਬਣਾਉਣ ਲਈ ਸਾਨੂੰ ਉਹਨੂੰ ਪਾਣੀ ਦੇਣਾ ਪੈਣਾ। ਉਹ ਪਾਣੀ ਦੇਣ ਲਈ ਤੁਸੀਂ ਕੀ ਕਰਨਾ ਵੈ, ਜਿਹੜਾ ਆਪਣੀ ਸੋਚ ਤੁਸੀਂ ਵਿਜ਼ੂਅਲਾਈਜ਼ ਰੋਜ਼ ਕਰ ਰਹੇ ਹੋ, ਉਹਨੂੰ ਸੈਲਫ ਡਾਊਟ ਨਹੀਂ ਕਰਨਾ। ਉਹਨੂੰ ਕਦੀ ਨਹੀਂ ਕਹਿਣਾ ਕਿ ਮੈਂ ਵਿਜ਼ੂਅਲਾਈਜ਼ ਤਾਂ ਕਰ ਰਿਹਾ ਮੈਂ, ਪਰ ਮੈਨੂੰ ਲੱਗਦਾ ਨਹੀਂ ਇਹ ਹੋਣਾ। ਸੈਲਫ ਡਾਊਟ ਕੀ ਹੈ? ਉਹ ਜਿਹੜੇ ਪਾਏ ਹੋਏ ਬੀਜ ਨੂੰ ਖੋਦਣ ਦੇ ਬਰਾਬਰ ਹੈ, ਉਹਦਾ ਕਦੀ ਕੁਛ ਨਹੀਂ ਹੋਣਾ। ਉਹੀ ਸੇਮ ਐਗਜ਼ਾਮਪਲ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਮੈਨੂੰ ਕਰੋੜੋਂ ਰੁਪਏ ਚਾਹੀਦੇ ਹੈ, ਮੇਰਾ ਬੈਂਕ ਅਕਾਊਂਟ, ਤੁਸੀਂ ਬਲੈਂਕ ਚੈੱਕ ਆਪਣੇ ਵੱਲੋਂ, ਜਿਹਨੂੰ ਕਹਿੰਦੇ ਨਾ ਇੱਕ ਟੈਕਨੀਕ ਹੈ ਬਲੈਂਕ ਚੈੱਕ, ਤੇ ਤੁਸੀਂ ਇੱਕ ਕਰੋੜ ਰੁਪਇਆ ਲਿਖ ਕੇ ਸਾਈਨ ਕਰਕੇ ਰੱਖ ਲਓ, ਉਹ ਕਰ ਵੀ ਲਓਗੇ, ਪਰ ਜੇ ਤੁਸੀਂ ਆਪਣੇ ਆਪ 'ਤੇ ਡਾਊਟ ਕਰੋਗੇ ਕਿ ਨਹੀਂ ਮੇਰੇ ਕੋਲੋਂ ਨਹੀਂ ਹੋਣਾ, ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ, ਇਹ ਮੇਰੇ ਕੋਲੋਂ ਨਹੀਂ ਪੋਸੀਬਲ ਹੈਗਾ, ਦਿਨ ਦੇ ਵਿੱਚ ਉੱਠ ਕੇ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ, ਤਾਂ ਜੋ ਤੁਸੀਂ ਸਵੇਰੇ ਵਿਜ਼ੂਅਲਾਈਜ਼ ਕਰ ਰਹੇ ਹੋ ਉਹ ਤੁਸੀਂ ਉਹਨੂੰ ਨੈਕਸਟ ਸਟੈਪ 'ਤੇ ਜਾਣ ਹੀ ਨਹੀਂ ਦਓਗੇ। ਤਾਂ ਇਸ ਲਈ ਸੈਲਫ ਡਾਊਟ ਬੰਦ। ਦੂਸਰਾ ਸਟੈਪ ਕੀ ਹੋਇਆ? ਪਹਿਲਾ ਹੋਇਆ keep visualizing your manifestation as much as possible. ਦੂਸਰਾ ਸਟੈਪ ਹੋਇਆ ਕਿ ਤੁਸੀਂ ਡਾਊਟ ਨਹੀਂ ਕਰਨਾ। ਤੀਸਰਾ ਸਟੈਪ ਹੈ don't share, over share your goals to everybody. Over share ਮਤਲਬ ਬਹੁਤਾ ਲੋਕਾਂ ਦੇ ਵਿੱਚ ਜਾ ਕੇ ਰੌਲਾ ਨਹੀਂ ਪਾਉਣਾ ਕਿ ਮੈਂ ਤਾਂ ਇਹ ਵਿਜ਼ੂਅਲਾਈਜ਼ ਕਰਨਾ ਸ਼ੁਰੂ ਕਰ ਦਿੱਤਾ, ਮੈਂ ਬਹੁਤ ਛੇਤੀ ਇੱਦਾਂ ਦਾ ਬਣ ਜਾਣਾ। ਜੇ ਸਪੋਜ਼ ਤੁਸੀਂ ਕੋਈ ਬਹੁਤ ਵੱਡਾ ਕੈਫੇ ਖੋਲ੍ਹਣਾ, ਤੁਸੀਂ ਆਪਣੇ ਇੱਕ ਦੋਸਤ ਹੈ ਜਿਹੜਾ ਵਿਚਾਰਾ ਕੋਈ ਕੰਮ ਨਹੀਂ ਕਰ ਰਿਹਾ, ਜਿਹਦੇ ਕੋਈ ਲਾਈਫ ਦੇ ਕੁਛ ਚੰਗਾ ਹੋ ਨਹੀਂ ਰਿਹਾ, ਉਹਨਾਂ ਨਾਲ ਜਾ ਕੇ ਡਿਸਕਸ ਕਰਦੇ ਹੋ ਕਿ ਮੈਂ ਇੱਕ ਬਹੁਤ ਵੱਡਾ ਕੈਫੇ ਖੋਲ੍ਹਣਾ ਹੈ, ਮੇਰਾ ਕੈਫੇ ਪੰਜਾਬ ਦਾ ਨੰਬਰ ਵਨ ਹੋਏਗਾ, ਮੈਂ ਉਹਦੀਆਂ ਕਿੰਨੀਆਂ ਬੜੀਆਂ ਚੇਨਸ ਖੋਲ੍ਹਣੀਆਂ, ਤਾਂ ਉਹ ਉਸੇ ਵੇਲੇ ਤੁਹਾਡੇ ਨਾਲ ਕੋਈ ਨੈਗੇਟਿਵ ਗੱਲ ਕਰੇਗਾ ਕਿ ਉਹਨਾਂ 'ਚ ਜੇ ਤੇਰਾ ਨੁਕਸਾਨ ਹੋ ਗਿਆ, ਤੇਰੇ ਸਾਰੇ ਪੈਸੇ ਡੁੱਬ ਗਏ, ਜਾਂ ਤੂੰ ਕੁਛ ਨਹੀਂ ਕਰ ਪਾਇਆ ਜਾਂ ਫੇਲ ਹੋ ਗਿਆ। ਉਹ ਤੁਹਾਡੇ ਅੰਦਰ ਇੱਕ ਡਰ ਪੈਦਾ ਕਰ ਦੇਗਾ। ਉਹ ਡਰ ਉਸ ਬੀਜ ਨੂੰ ਜਿਹੜਾ ਤੁਸੀਂ ਬੋਇਆ ਹੈ, ਕੌਨਫੀਡੈਂਸ ਨਾਲ ਬੋਇਆ ਹੈ, ਅੱਗੇ ਨਹੀਂ ਵਧਣ ਦੇਵੇਗਾ।
ਇਸ ਐਨਰਜੀ ਨੂੰ ਆਪਣੇ ਆਪ ਤੱਕ ਰੱਖੋ। ਜਿਹੜਾ ਤੁਸੀਂ ਗੋਲ ਆਪਣੇ ਲਈ ਸੈੱਟ ਕੀਤਾ ਹੈ, ਓਵਰ ਸ਼ੇਅਰ ਕਰਕੇ ਉਸ ਬੰਦੇ ਦੇ ਨਾਲ ਜਿਹੜਾ ਤੁਹਾਨੂੰ ਪੋਜ਼ਿਟਿਵ ਫੀਡਬੈਕ ਨਹੀਂ ਦੇ ਸਕਦਾ, ਉਹਨੂੰ ਦੱਸਣ ਦਾ ਕੋਈ ਫਾਇਦਾ ਨਹੀਂ। ਉਹਦੇ ਆਪਣੇ ਤੱਕ ਰੱਖੋ, ਉਸ ਬੰਦੇ ਨਾਲ ਸ਼ੇਅਰ ਕਰੋ ਜਿਹਦਾ ਗਰੋਥ ਵਾਲਾ ਮਾਈਂਡਸੈਟ ਹੈ, ਜਿਹੜਾ ਤੁਹਾਨੂੰ ਉਹਨੂੰ ਕਿੱਦਾਂ ਜਿਹੜੀਆਂ ਪ੍ਰੋਬਲਮਸ ਆਏਗੀਆਂ, ਓਬਸਟੈਕਲਸ ਆਏਗੀਆਂ, ਉਹਨਾਂ ਨੂੰ ਓਵਰਕਮ ਕਰਕੇ ਅੱਗੇ ਕਿੱਦਾਂ ਜਾਣਾ ਹੈ, ਇਹਦੇ ਵਿੱਚ ਹੈਲਪ ਕਰ ਸਕੇ। ਤੁਸੀਂ ਆਪਣੇ ਗੋਲਸ ਉਹਨਾਂ ਦੋਸਤਾਂ ਸਿਵਾਏ ਕਿਸੇ ਨੂੰ ਨਾਲ ਨਹੀਂ ਸ਼ੇਅਰ ਕਰਨੇ। ਇਹ ਤੁਹਾਡਾ ਤੀਸਰਾ ਰੂਲ ਹੈ। ਚੌਥਾ ਰੂਲ ਕੀ ਹੈ? Avoid using negative words. Words carry energy. ਜਿਹੜੇ ਸਾਡੇ ਵਰਡਸ ਹੁੰਦੇ ਆ ਨਾ, ਜੇ ਤੁਸੀਂ ਧਿਆਨ ਨਾਲ ਦੇਖੋਗੇ ਨਾ, ਤਾਂ ਉਹਨਾਂ ਦੇ ਸਾਇੰਟੀਫਿਕਲੀ ਬ੍ਰੇਨ ਦੇ ਵਿੱਚ ਹਰ ਵਰਡ ਦੇ ਨਾਲ ਇੱਕ ਕੈਮੀਕਲ ਰਿਲੀਜ਼ ਹੁੰਦਾ ਹੈ, ਇੱਕ ਫੀਲਿੰਗ, ਇੱਕ ਕੈਮੀਕਲ ਰਿਐਕਸ਼ਨ ਆਉਂਦਾ ਹੈ। ਜਿੱਦਾਂ ਮੈਂ ਤੁਹਾਨੂੰ ਕਹਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਜੇ ਤੁਹਾਨੂੰ ਵੀ ਲੱਗ ਰਿਹਾ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਤਾਂ ਤੁਹਾਨੂੰ ਫੀਲ ਗੁੱਡ ਫੈਕਟਰ ਹੋਏਗਾ। ਤਾਂ ਸੋਹਣੇ ਵਰਡ ਦੀ ਇੱਕ ਅੱਛਾ ਐਸੋਸੀਏਸ਼ਨ ਹੈ। ਜੇ ਮੈਂ ਤੁਹਾਨੂੰ ਜਿੱਦਾਂ ਸਰਕੈਸਟਿਕ ਵੇ 'ਚ ਕਹਿ ਦਾਂ, ਅੱਜ ਤਾਂ ਬੜੀ ਸੋਹਣੀ ਲੱਗ ਰਹੀ ਹੋ, ਪਰ ਤੁਸੀਂ ਮੰਨ ਰਹੇ ਹੋ ਕਿ ਮੈਂ ਅੱਛੀ ਨਹੀਂ ਲੱਗ ਰਹੀ, ਤਾਂ ਤੁਹਾਨੂੰ ਨੈਗੇਟਿਵ ਕੈਮੀਕਲ ਰਿਲੀਜ਼ ਹੋਏਗਾ। ਮਤਲਬ ਕੀ ਹੋਇਆ? ਹਰ ਵਰਡ ਦਾ ਸਾਡੇ ਦਿਮਾਗ ਦੇ ਵਿੱਚ ਇੱਕ ਐਸੋਸੀਏਸ਼ਨ ਹੈ, ਉਹਦੇ ਲਈ ਇੱਕ ਬਿਲੀਫ ਹੈ। ਤਾਂ ਬੜੇ ਧਿਆਨ ਦੇ ਨਾਲ ਆਪਣੇ ਸ਼ਬਦ ਚੁਣੋ। ਨੈਗੇਟਿਵ ਵਰਡਸ ਆਪਣੇ ਨਾਲ ਕਦੀ ਨਾ ਲਗਾਓ ਕਿ ਮੈਂ ਤਾਂ ਨਲਾਇਕ ਹੀ ਹਾਂ, ਮੈਨੂੰ ਤਾਂ ਨਿਕੰਮਾ ਹੀ ਮੰਨਿਆ ਜਾਂਦਾ ਸੀ, ਚਾਹੁੰਦਾ ਤਾਂ ਹੈ ਕਿ ਮੈਂ ਬੜਾ ਵੱਡੀ ਨੌਕਰੀ ਕਰਾਂ, ਮੇਰੇ ਕੋਲ ਕਾਰਾਂ ਹੋਣ, ਪਰ ਨਾ ਮੇਰੇ ਕੋਲ ਡਿਗਰੀ ਹੈ, ਨਾ ਮੇਰੇ ਕੋਲੋਂ ਕੁਛ ਹੋਣਾ ਹੈ। ਇੱਦਾਂ ਦਾ ਸੋਚ ਔਰ ਇੱਦਾਂ ਦੇ ਆਪਣੇ ਲਈ ਗਲਤ ਵਰਡਸ ਕਦੀ ਨਹੀਂ ਯੂਜ਼ ਕਰੋ। ਔਰ ਪੰਜਵਾਂ ਜਿਹੜਾ ਸਭ ਤੋਂ ਜ਼ਰੂਰੀ ਹੈ, ਤੁਹਾਡੇ ਕੋਲ ਸੋਚ ਵੀ ਸਹੀ ਆ ਗਈ, ਤੁਸੀਂ ਫੀਲ ਵੀ ਸਹੀ ਕਰਨ ਲੱਗ ਪਏ, ਵਿਜ਼ੂਅਲਾਈਜ਼ ਵੀ ਕਰਨ ਲੱਗ ਪਏ, ਪਰ ਜੇ ਤੁਸੀਂ ਜੋ ਜ਼ਰੂਰੀ ਐਕਸ਼ਨ ਹੈ ਉਹ ਨਹੀਂ ਲਿੱਤਾ, ਤਾਂ ਤੁਸੀਂ manifest ਜੋ ਚਾਹ ਰਹੇ ਹੋ ਨਹੀਂ ਕਰ ਪਾਓਗੇ। ਬਹੁਤ ਸਾਰੇ ਲੋਕ ਇਹ ਮੈਨੀਫੈਸਟੇਸ਼ਨ ਨੂੰ ਇੱਦਾਂ ਸਮਝਦੇ ਆ ਕਿ ਸਿਰਫ ਵਿਜ਼ੂਅਲਾਈਜ਼ ਕਰ ਰਿਹਾ, I am rich, I am rich, I am magnet to money, ਤਾਂ money will come to me. ਨਹੀਂ, ਜੇ ਤੁਸੀਂ ਐਕਸ਼ਨ ਨਹੀਂ ਲਿੱਤਾ ਤਾਂ how money would come? ਤਿਆਰ ਹੈ ਯੂਨੀਵਰਸ ਤੁਹਾਨੂੰ ਪੈਸੇ ਦੇਣ ਲਈ, ਪਰ ਤੁਸੀਂ ਐਕਸ਼ਨ ਹੀ ਨਹੀਂ ਲੈ ਰਹੇ। ਤੁਸੀਂ ਬੈਠੇ ਹੋ, ਸੋਚ ਰਹੇ ਹੋ ਮਨੀ ਉੱਪਰੋਂ ਕਿਤੋਂ ਟਪਕੇਗੀ। ਨਹੀਂ ਟਪਕੇਗੀ। ਮੇਜਰ ਇੰਪੋਰਟੈਂਟ ਉਹਦਾ ਰੂਲ ਹੈ, ਐਕਸ਼ਨ ਲਓ, ਸਹੀ ਟਾਈਮ ਤੇ ਸਹੀ ਐਕਸ਼ਨ ਲਓ। ਪਹਿਲਾਂ ਵਿਜ਼ੂਅਲਾਈਜ਼ ਕਰੋ, ਸੈਲਫ ਡਾਊਟ ਖਤਮ ਕਰੋ, ਆਪਣੀ ਐਨਰਜੀ ਕੰਜ਼ਰਵ ਕਰੋ ਔਰ ਫਿਰ ਉਸ ਤੋਂ ਬਾਅਦ ਉਹਦੇ ਲਈ ਰਾਈਟ ਐਕਸ਼ਨ ਲਓ। ਕੋਈ ਨਹੀਂ ਰੋਕ ਸਕਦਾ ਤੁਹਾਨੂੰ ਜੋ ਚਾਹੀਦਾ ਹੈ ਉਸ ਚੀਜ਼ ਨੂੰ ਪਾਉਣ ਤੋਂ। Thank you.